ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਅੱਜ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ ਕਰਦੇ ਹਾਂ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਅੱਗੇ ਜੀ ਫਾਰਮ ਟਰੈਕ 60 ਆ ਗਿਆ ਜੀ। ਟਰੈਕਟਰ ਰੰਗ ਦਾ ਪੂਰਾ ਸਾਫ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਦੂਜੀ ਸਾਈਡ ਉਹ ਵੀ ਦਿਖਾ ਦੇਣਾ ਟਰੈਕਟਰ ਜੀ। 2004 ਮਾਡਲ ਟਰੈਕਟਰ ਹੈ ਜੀ ਇਹ। ਅੱਗੇ 5310 ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2017 ਮਾਡਲ ਹੈ ਜੀ ਇਹ ਟਰੈਕਟਰ। 6,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ 6055, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2015 ਮਾਡਲ ਟਰੈਕਟਰ ਹੈ ਜੀ ਇਹ। 485 ਟਰੈਕਟਰ ਦੀ ਡਿਮਾਂਡ ਹੈ ਜੀ। ਰੰਗ ਰੂਪ ਦਾ ਟਰੈਕਟਰ ਪੂਰਾ ਸੋਹਣਾ ਪਿਆ ਜੀ ਇਹ। ਸਵਰਾਜ 855 ਜੀ, 2020 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਕੂੜਾ ਬੰਪਰ ਲੱਗਿਆ ਜੀ। ਇਹਦੀ ਡਿਮਾਂਡ 6,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸਵਰਾਜ ਆ ਗਿਆ ਜੀ 960 ਐਫਈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ, ਡਿੱਕ ਡੁੱਕ ਵਧੀਆ ਲੱਗਿਆ। 2018 ਮਾਡਲ ਹੈ ਜੀ ਇਹ ਟਰੈਕਟਰ। 5,40,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ ਆ ਗਿਆ ਜੀ 855, 2013 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4 ਪੁਆਇੰਟ ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਕਿਰਲੋਸਕਰ ਦਾ ਇੰਜਨ ਹੈ ਟਰੈਕਟਰ 'ਚ। ਅੱਗੇ ਸੋਨਾਲੀਕਾ 45 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਪੂਰੀ ਓਕੇ ਹੈ ਜੀ। ਹਰਿਆਣਾ ਨੰਬਰ ਹੈ ਜੀ ਇਹ। 2014 ਮਾਡਲ ਹੈ। 390 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਫਾਰਮ ਟਰੈਕ 60 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2011 ਮਾਡਲ ਹੈ ਜੀ ਇਹ ਟਰੈਕਟਰ। 355 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਪ੍ਰੀਤ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2020 ਮਾਡਲ ਹੈ ਜੀ ਇਹ ਟਰੈਕਟਰ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸੋਨਾਲੀਕਾ 50 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਹੈ। 2018 ਮਾਡਲ ਹੈ ਜੀ ਇਹ ਟਰੈਕਟਰ। 495 ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ 855 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2020 ਮਾਡਲ ਹੈ ਜੀ। 6,35,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 50 ਵਾਲਾ ਆ ਗਿਆ ਜੀ। ਸੋ 2017 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 495 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਆਈਸ਼ਰ 2009 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 1,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸਵਰਾਜ 735 ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 1997 ਮਾਡਲ ਟਰੈਕਟਰ ਹੈ ਜੀ। ਜੇ ਰੇਟ ਦੀ ਗੱਲ ਕਰੀਏ ਜੀ, 1,48,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ 855 ਜੀ, 2008 ਮਾਡਲ ਹੈ ਜੀ। 3,20,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਸਵਰਾਜ 855 ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2001 ਮਾਡਲ ਆ ਜੀ ਇਹ ਟਰੈਕਟਰ, ਪੰਜਾਬ ਨੰਬਰ ਆ ਜੀ ਇਹ ਟਰੈਕਟਰ। 2,55,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਹੀ ਸਵਰਾਜ 855, ਪੂਰਾ ਸਾਫ ਪਿਆ ਜੀ ਕੰਡੀਸ਼ਨ ਦਾ ਇਹ। ਟਾਇਰਾਂ ਟੂਰਾ ਨਵਾਂ ਪਿਆ ਜੀ ਪੂਰਾ। 2020 ਮਾਡਲ ਟਰੈਕਟਰ ਆ ਜੀ ਇਹ, 6,72,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਸਵਰਾਜ 855 ਜੀ, 12 ਮਾਡਲ ਟਰੈਕਟਰ ਆ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਕਿਰਲੋਸਕਰ ਇੰਜਨ ਆ ਜੀ ਇਹਦਾ। 4,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ 3630 ਆ ਗਿਆ ਜੀ। ਟਰੈਕਟਰ ਪੂਰਾ ਸੋਹਣਾ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2013 ਮਾਡਲ ਟਰੈਕਟਰ ਹੈ ਜੀ ਇਹ, 4,90,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ ਆ ਗਿਆ ਜੀ, ਪੰਜਾਬ ਨੰਬਰ ਹੈ ਜੀ ਇਹ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2020 ਮਾਡਲ ਹੈ ਜੀ, 5,95,000 ਰੁਪਏ ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਸੋਨਾਲੀਕਾ 50 ਵਾਲਾ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਮਾਡਲ 2020 ਹੈ ਜੀ ਇਹ, 5,80,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ 744 ਆ ਗਿਆ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2018 ਮਾਡਲ ਹੈ ਜੀ ਇਹ ਟਰੈਕਟਰ, 495 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 2011 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ ਜੀ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਪਿਆ ਜੀ। 295 ਟਰੈਕਟਰ ਦਾ ਡਿਮਾਂਡ ਹੈ ਜੀ। ਅੱਗੇ ਜੀ 3630 ਫੋਰਡ ਆ ਗਿਆ ਜੀ, 1999 ਮਾਡਲ ਹੈ ਜੀ, 3,20,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ 3630 ਆ ਗਿਆ ਜੀ, 2003 ਮਾਡਲ ਹੈ ਜੀ, 282 ਟਰੈਕਟਰ ਦੀ ਡਿਮਾਂਡ ਹੈ ਜੀ। ਚੈੱਕ ਕਰ ਸਕਦੇ ਹੋ ਟਰੈਕਟਰ। ਅੱਗੇ ਹੀ 60 ਆ ਗਿਆ ਜੀ, EPI ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2012 ਮਾਡਲ ਟਰੈਕਟਰ ਹੈ ਜੀ ਇਹ। 4,10,000 ਰੁਪਏ ਟਰੈਕਟਰ ਦੀ ਇਹਦੀ ਡਿਮਾਂਡ ਹੈ। ਅੱਗੇ ਜੀ ਫਾਰਮ ਟਰੈਕ 60 ਆ ਗਿਆ ਜੀ। ਟਰੈਕਟਰ ਰੰਗ ਦਾ ਪੂਰਾ ਸਾਫ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਦੂਜੀ ਸਾਈਡ ਉਹ ਵੀ ਦਿਖਾ ਦੇਣਾ ਟਰੈਕਟਰ ਜੀ। 2004 ਮਾਡਲ ਟਰੈਕਟਰ ਹੈ ਜੀ ਇਹ, 2,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 50 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
2006 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 3,10,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ, 2010 ਮਾਡਲ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ, ਡਿੱਕ ਡੁੱਕ ਲੱਗਿਆ ਜੀ ਇਹ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ 35 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2008 ਮਾਡਲ ਆ ਜੀ, 6 ਚਰੀ ਟਰੈਕਟਰ ਹੈ ਜੀ। 2,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸੋਨਾਲੀਕਾ 50 ਵਾਲਾ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। 2014 ਮਾਡਲ ਟਰੈਕਟਰ ਹੈ ਜੀ ਇਹ। 4.65 ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ 3630 ਆ ਗਿਆ ਜੀ ਨਿਊ ਹਾਲੈਂਡ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2009 ਮਾਡਲ ਟਰੈਕਟਰ ਹੈ ਜੀ। 4,75,000 ਰੁਪਈਆ ਇਹ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਨਿਊ ਹਾਲੈਂਡ ਆ ਗਿਆ ਜੀ, 36 ਦੀ ਸਪੈਸ਼ਲ ਐਡੀਸ਼ਨ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਪੂਰਾ ਸਾਫ਼ ਹੈ ਜੀ, ਫਾਈਬਰ ਵਾਲੀ ਛਤਰੀ ਆ। 2020 ਮਾਡਲ ਆ ਜੀ ਟਰੈਕਟਰ ਇਹ। 7,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਵੀ ਨਿਊ ਹਾਲੈਂਡ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰ ਟੂਰ, ਰੰਗ ਰੂੰਗ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। ਅੱਗੇ ਹੀ ਪ੍ਰੀਤ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2014 ਮਾਡਲ ਟਰੈਕਟਰ ਹੈ ਜੀ ਇਹ। 3,15,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਡਬਲ PTO ਜੀ, 3 ਸਪੀਡ ਟਰੈਕਟਰ ਹੈ ਜੀ ਇਹ। ਸਵਰਾਜ 855 ਜੀ, 2009 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਨਾਲ ਟਰੈਕਟਰ ਪੂਰਾ ਸਾਫ਼ ਪਿਆ ਜੀ। ਦੂਜੀ ਸਾਈਡ ਵੀ ਚੈੱਕ ਕਰਾ ਦਿੰਦੇ ਹਾਂ ਜੀ। 2009 ਮਾਡਲ ਹੈ, 3.30 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ 855 ਜੀ, 2017 ਮਾਡਲ ਆ ਜੀ। ਟਾਇਰਾਂ ਟੂਰਾਂ ਦਾ ਪੂਰਾ ਸਾਫ਼ ਪਿਆ ਜੀ। ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ। 4,25,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਸੋਨਾਲੀਕਾ 60 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2009 ਮਾਡਲ ਆ ਜੀ ਇਹ ਟਰੈਕਟਰ। ਰੇਟ ਦੀ ਗੱਲ ਕਰੀਏ ਇਹ 3 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ। ਸਵਰਾਜ 855 ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2018 ਮਾਡਲ ਹੈ ਜੀ। 585 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਫਾਰਮ ਟਰੈਕ ਆ ਗਿਆ ਜੀ। 2009 ਮਾਡਲ ਹੈ ਜੀ ਇਹ ਟਰੈਕਟਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਾਇਰਾਂ ਟੂਰਾਂ ਦੀ। 245 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸਟੈਂਡਰਡ ਆ ਗਿਆ ਜੀ 355 DI। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2011 ਮਾਡਲ ਹੈ ਜੀ। 2,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ 3600 ਆ ਗਿਆ ਜੀ ਨਿਊ ਹਾਲੈਂਡ। ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਆ ਜੀ।
2019 ਮਾਡਲ ਹੈ ਜੀ ਇਹ ਟਰੈਕਟਰ, 5,75,000 ਰੁਪਏ ਟਰੈਕਟਰ ਦੀ ਡਿਮਾਂਡ ਆ। ਅੱਗੇ 3630 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2010 ਮਾਡਲ ਆ ਜੀ ਇਹ, 5,10,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ, ਸਪੈਸ਼ਲ ਐਡੀਸ਼ਨ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਟਰੈਕਟਰ ਪੂਰਾ ਸੋਹਣਾ ਜੀ। 2022 ਮਾਡਲ ਹੈ ਜੀ, 8,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਜੌਂਡੀਅਰ 52 4 ਟਰੈਕਟਰ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 11 ਮਾਡਲ ਹੈ ਜੀ, 4,19,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ 724 ਆ ਗਿਆ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 2006 ਮਾਡਲ ਹੈ ਜੀ, 198 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ 6055 ਆ ਗਿਆ ਜੀ ਟਰੈਕਟਰ, 2014 ਮਾਡਲ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4,75,000 ਰੁਪਈਆ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 35 ਵਾਲਾ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2015 ਮਾਡਲ ਹੈ ਜੀ ਇਹ ਟਰੈਕਟਰ, 355 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਸਵਰਾਜ 744 ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2007 ਮਾਡਲ ਹੈ ਜੀ ਇਹ ਟਰੈਕਟਰ, 3,35,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ 855 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦਾ ਪੂਰਾ ਟਰੈਕਟਰ ਵੀ ਸਾਫ਼ ਪਿਆ ਜੀ। 2010 ਮਾਡਲ ਹੈ ਜੀ, 365 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ 3630 ਆ ਗਿਆ ਜੀ, ਫਾਈਬਰਾਂ ਵਾਲੀ ਛਤਰੀ ਹੈ ਜੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। 2018 ਮਾਡਲ ਹੈ ਇਹ ਟਰੈਕਟਰ, 7,05,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਫਾਰਮ ਟਰੈਕ 60 ਜੀ, 2008 ਮਾਡਲ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ 60 ਆ ਗਿਆ ਜੀ RX। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2014 ਮਾਡਲ ਹੈ ਜੀ, 4,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ 750 ਵਾਲਾ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
2008 ਮਾਡਲ ਹੈ ਜੀ, 2,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ। 2,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 50 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2006 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 3,10,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ, 2010 ਮਾਡਲ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ, ਡਿੱਕ ਡੁੱਕ ਲੱਗਿਆ ਜੀ ਇਹ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ 35 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2008 ਮਾਡਲ ਆ ਜੀ, 6 ਚਰੀ ਟਰੈਕਟਰ ਹੈ ਜੀ। 2,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ।